ਪਤਾ ਫਿਰ ਕੀ ਫੋਟੋ ਆਣੀ। ਸਰ, ਕੀ ਨਾਮ ਜੀ?
ਮੇਜਰ ਸਿੰਘ।
ਇਹ ਅੱਜ ਹੜ੍ਹ ਦੀ ਸਥਿਤੀ ਬਣੀ ਹੈ ਜੀ, ਕੀ ਕਹੋਗੇ?
ਉਹ ਹੜ੍ਹ ਦੀ ਜਿਹੜੀ ਪੋਜੀਸ਼ਨ ਹੈ ਕਿ ਇਹ ਇਹਦੇ ਵਿੱਚ ਦੜ ਦੀ ਮਾਤਰਾ ਜ਼ਿਆਦਾ ਹੈ ਮਿੱਟੀ ਦੀ, ਔਰ ਜਿਹੜੇ ਖੇਤਾਂ ਦੇ ਵਿੱਚ ਇਹ ਆਏਗਾ, ਝੋਨਾ ਵੀ ਇਹਦੇ ਨਾਲ ਦਬਾਉਣਾ ਹੈ। ਔਰ ਫਿਰ ਇੱਕ ਬਿਮਾਰੀ ਹੁੰਦੀ ਹੈ ਭੁਰੜ ਜਿਹਨੂੰ ਕਹਿੰਦੇ ਆ, ਔਰ ਉਹ ਭੁਰੜ ਦੀ ਬਿਮਾਰੀ ਪੈਣ ਦਾ ਵੀ ਜਿਹੜਾ ਉਹ ਖਤਰਾ ਹੈ।
ਹੋਰ ਕੀ ਨੁਕਸਾਨ ਹੋ ਰਹੇ ਪਿੰਡਾਂ, ਕਹਿੰਦੇ ਪਿੰਡਾਂ ਦੇ ਵਿੱਚ ਪਾਣੀ ਵੜਿਆ, ਮੁੱਠੀ ਨਿਆਲ?
ਹਾਂ, ਮੁੱਠੀਆਂ ਨਿਆਲ ਦੇ ਵਿੱਚ ਜਿਹੜਾ ਪਾਣੀ ਵੜਿਆ, ਉਹਦੇ ਵਿੱਚ ਉੱਥੋਂ ਦਾ ਲੋਕਲ ਜਿਹੜੇ ਆ ਉਹ ਨੁਕਸਾਨ ਹੋਇਆ। ਲੋਕਾਂ ਦੀਆਂ ਪਾਈਪਾਂ ਰੁੜ ਗਈਆਂ ਜਿਹੜੀਆਂ ਅੱਗੇ ਬੰਨੀਆਂ ਸੀ ਉਹਨਾਂ ਨੇ ਇੰਜਨਾਂ ਦੇ ਅੱਗੇ ਜਾਂ ਮੋਟਰਾਂ ਦੇ ਅੱਗੇ। ਹੋਰ ਜਿਹੜਾ ਪਸ਼ੂ ਹੈਗੇ, ਉਹਨਾਂ ਦਾ ਚਾਰਾ ਜਿਹੜਾ ਹੈ ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਚਾਰਾ ਜਿਹੜਾ ਉਹ ਬਿਲਕੁਲ ਖਤਮ ਹੋ ਗਿਆ।
ਠੀਕ ਸਰ, ਕੀ ਨਾਮ ਹੈ?
ਨਾਮ ਮੇਰਾ ਸਤਪਾਲ।
ਹਾਂਜੀ, ਕੀ ਗੱਲਬਾਤ ਹੋਈ ਅੱਜ?
ਇਹ ਰਾਤੀ ਰਾਤੀ ਜੀ ਪਾਣੀ ਆਇਆ, ਸਾਡਾ ਘਰ ਜਲਾਲੀ ਦੇ ਲਾਗੇ ਪੈਂਦਾ ਤੇ ਪਾਣੀ ਅੰਦਰ ਆਈ ਗਿਆ ਸਾਰਾ। ਕੱਚਾ ਮਕਾਨ ਆ ਤੇ ਸਾਰਾ ਕੁਝ ਗਿੱਲਾ ਹੀ ਹੈ, ਸਾਰਾ ਸਮਾਨ ਗਿੱਲਾ ਹੀ ਹੈ।
ਇਹ ਪਹਿਲੀ ਵਾਰੀ ਨਿਆਲ ਦੇ ਅੰਦਰ ਪਾਣੀ ਵੜਿਆ?
ਪਹਿਲੀ ਵਾਰੀ ਨਹੀਂ, ਅੱਗੇ ਵੀ ਦੋ ਤੋਂ ਤਿੰਨ ਵਾਰੀ ਅੰਦਰ ਪਾਣੀ ਵੜਿਆ। ਇਸ ਵਾਰ ਤਾਂ ਬਹੁਤ ਜ਼ਿਆਦਾ ਹੀ ਪਾਣੀ ਆਇਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਸੀ ਵੀ ਚਲੋ ਮਹਾਂ ਗਰਾਂਟ ਸ਼ਰਾਂਟ ਕੋਈ ਮਾਸਾ ਮਾੜੀ ਮੋਟੀ ਮਿਲਦੀ ਸਾਨੂੰ ਤੇ ਕੋਈ ਕਮਰਾ ਅਸੀਂ ਪਾ ਲੈਂਦੇ, ਤੇ ਅਜੇ ਤੱਕ ਕੁਛ ਨਹੀਂ ਮਿਲਿਆ।
ਕੀ ਨਾਮ ਜੀ?
ਦੇਵੀ ਸਿੰਘ ਮੇਰਾ ਨਾਮ ਹੈ, ਪਿੰਡ ਮੇਰਾ ਨਿਆਲ ਹੈ।
ਹਾਂਜੀ, ਕੀ ਅੱਜ ਗੱਲ ਅਹ ਕੀ ਗੱਲਬਾਤ ਹੋਈ ਹੈ? ਦਰਿਆ 'ਚ ਪਾਣੀ ਆਇਆ?
ਦਰਿਆ 'ਚ ਉੱਪਰੋਂ ਬਹੁਤ ਜ਼ਿਆਦਾ ਪਾਣੀ ਆਇਆ, ਪਹਿਲੇ ਨਾਲੋਂ ਕਾਫੀ ਵੱਧ ਪਾਣੀ। ਸਾਡੇ ਪਿੰਡ ਵਿੱਚ ਪਾਣੀ ਕਾਫੀ ਫਿਰਨ ਦਾ।
ਕਿਹੜੇ ਕਿਹੜੇ ਪਿੰਡ ਨੁਕਸਾਨ ਹੋ ਸਕਦਾ?
ਨਿਆਲ, ਬਮਿਆਲ, ਮੁੱਠੀ, ਇਹ ਜਿਹੜੇ ਪਿੰਡ ਦਰਿਆ ਦੇ ਨਾਲ ਪਏ ਨਾ, ਸਾਰੇ ਨੁਕਸਾਨ ਹੋ ਗਏ।
ਹੁਣ ਤੱਕ ਕੀ ਕੀ ਨੁਕਸਾਨ ਹੋਇਆ?
ਇਹ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਲੋਕਾਂ ਦਾ ਸਭ ਕੁਝ ਸਿੱਟ ਗਿਆ, ਕੁਝ ਨਹੀਂ ਰਿਹਾ ਇੱਥੇ। ਸੋਲਰਾਂ ਦਾ ਨੁਕਸਾਨ ਹੋਇਆ, ਮੋਟਰਾਂ ਦਾ ਨੁਕਸਾਨ ਹੋਇਆ।
ਕੀ ਨਾਮ ਜੀ?
ਸਤਪਾਲ ਵਰਮਾ ਜੀ।
ਅੱਜ ਕੀ ਗੱਲਬਾਤ ਹੋਈ ਜਲਾਲੀ ਦਰਿਆ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਹੈ ਜੀ?
ਗੱਲਬਾਤ ਇਸ ਤਰ੍ਹਾਂ ਹੈ ਜੀ, ਅੱਜ ਤੋਂ ਦਸ ਦਿਨ ਪਹਿਲਾਂ ਵੀ ਜਲਾਲੀ ਦਰਿਆ 'ਚ ਜਿਹੜਾ ਪਾਣੀ ਆਇਆ ਸੀਗਾ, ਉਹ ਵੀ ਇੰਨਾ ਕੁ ਪਾਣੀ ਸੀਗਾ ਤੇ ਲੋਕਾਂ ਦਾ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਲੋਕਾਂ ਦੇ ਮਕਾਨ ਢਹਿ ਗਏ, ਅਨਿਆਲ ਲਾਗੇ ਜਿਹੜੇ ਜਲਾਲੀ ਪਿੰਡ ਨਾਲ ਲੱਗਦੇ ਪਿੰਡਾਂ ਦਾ ਨੁਕਸਾਨ। ਪਰ ਜਿਹੜਾ ਅੱਜ ਪਾਣੀ ਆਇਆ, ਇਹ ਬਹੁਤ ਹੀ ਜ਼ਿਆਦਾ, ਪਹਿਲੇ ਨਾਲੋਂ ਵੀ ਬਹੁਤ ਜ਼ਿਆਦਾ। ਇਹ ਮੰਗਵਾਲ ਮੋੜ ਚੌਂਕ 'ਚ ਇੰਨਾ ਕੁ ਪਾਣੀ ਆ, ਇੱਥੋਂ ਜਿਹੜੀ ਗੱਡੀ ਨਹੀਂ ਲੰਘ ਸਕਦੀ, ਮੋਟਰਸਾਈਕਲ ਨਹੀਂ ਲੰਘ ਸਕਦਾ। ਇਹਦੇ ਨਾਲ ਵੀ ਜਿਹੜਾ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਪਹਿਲੇ ਨਾਲੋਂ ਇਹ ਬਹੁਤ ਜ਼ਿਆਦਾ ਪਾਣੀ ਆ ਰਿਹਾ ਜੇ, ਵੱਧ ਰਿਹਾ ਜਾਂ ਘਟਿਆ ਨਹੀਂ।
ਹਾਂਜੀ।
ਮੈਂ ਮਾਸਟਰ ਰਣਵੀਰ ਅਨਿਆਲ, ਬਲਾਕ ਬਮਿਆਲ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਵੀ ਅੱਜ ਤੋਂ ਦਸ ਦਿਨ ਪਹਿਲਾਂ ਵੀ ਪਾਣੀ ਫਲੱਡ ਪਿਆ ਸੀਗਾ, ਪਰ ਇਹ ਫਲੱਡ ਪਹਿਲੇ ਨਾਲੋਂ ਵੀ ਜ਼ਿਆਦਾ ਹੈਗਾ, ਕਿਉਂਕਿ ਮੇਰੇ ਪਿੰਡ ਅਨਿਆਲ ਦੇ ਵਿੱਚ ਪਿੰਡ ਦੇ ਵਿੱਚ ਹੀ ਪਾਣੀ ਜਿਹੜਾ ਉਹ ਇੰਟਰ ਕਰ ਗਿਆ, ਕਿਉਂਕਿ ਚਾਰੋਂ ਤਰਫ ਜਿਹੜਾ ਪਾਣੀ 'ਚ ਘਿਰਿਆ, ਮਤਲਬ ਪਹਿ- ਮਤਲਬ ਆਪਣੇ ਸੋਲਰ, ਪੋਲਟਰੀ ਫਾਰਮ, ਗੁੱਜਰਾਂ ਡੇਰਾ ਸੀਗਾ, ਉਹਨਾਂ ਨੇ ਵੀ ਬੜੀ ਮੁਸ਼ਕਲ ਨਾਲ ਆਪਣਾ ਬਾਹਰ ਆਣ ਕੇ ਆਪਣੀ ਜਾਨ ਨੂੰ ਬਚਾਇਆ। ਤੇ ਇਹ ਫਲੱਡ ਜਿਹੜਾ ਨਾ
ਅਨਿਆਲ ਕਹਿੰਦੇ ਘਰਾਂ ਦੇ ਵਿੱਚ ਜੀ ਪਾਣੀ।
ਅਨਿਆਲ ਘਰਾਂ ਵਿੱਚ ਵੀ ਪਾਣੀ ਆ ਵੜਿਆ। ਮੇਰੇ ਆਪਣੇ ਅਹ, ਘਰ ਦੇ ਪਲਾਟ ਦੇ ਵਿੱਚ ਤੇ ਮੇਰੇ ਗੇਟ, ਦੋਨੇ ਗੇਟਾਂ ਦੇ ਸਾਹਮਣੇ ਜਿਹੜਾ ਪਾਣੀ ਜਿਹੜਾ ਉਹ ਆਇਆ ਪਹੁੰਚਿਆ ਪਿਆ। ਤੇ ਇਹ ਪਾਣੀ ਹਾਲਾਂ ਵੱਧ ਰਿਹਾ ਤੇ ਵੱਧ ਹੋਣ ਦਾ ਇਹਦਾ ਖਦਸ਼ਾ ਹੈਗਾ ਵੀ ਕਹੀਂ ਮਤਲਬ ਕਿਤੇ ਜ਼ਿਆਦਾ ਨੁਕਸਾਨ ਨਾ ਹੋ ਜੇ। ਤੇ ਆਪਾਂ ਪ੍ਰਸ਼ਾਸਨ ਅੱਗੇ ਵੀ ਮਤਲਬ ਇਹ ਅਪੀਲ ਕਰਦੇ ਹਾਂ ਕਿ ਭਾਈ ਇਸ ਚੀਜ਼ ਦਾ ਜਿਹੜਾ ਨਾ ਉਹ ਲੋਕਾਂ ਦਾ ਜਾਨ ਮਾਲ ਨੂੰ ਜਿਹੜਾ ਸੁਰੱਖਿਅਤ ਕਰਨ ਲਈ ਥੋੜੇ ਉਪਰਾਲੇ ਕੀਤੇ ਜਾਣ, ਤਾਂ ਕਿ ਉਹ ਆਪਣੇ ਇਸ ਡਰ ਤੋਂ, ਭੈ ਤੋਂ ਜਿਹੜਾ ਉਹ ਮੁਕਤ ਹੋ ਸਕਣ।